ਸਰ, ਸਾਡੇ ਸਵਾਲ ਆਈ।
ਦੱਸੋ ਮਹਾਰਾਜ, ਦੱਸੋ, ਹੁਕਮ ਕਰੋ।
ਇੱਕ ਤਾਂ ਜੀ ਇੱਧਰ ਆ ਸਾਡਾ ਇੱਕ ਤਾਂ ਸ਼ੁਭ ਕਰਨ ਦਾ ਜਿਹੜਾ ਅਜੇ ਤਾਈਂ ਨਾ ਤਾਂ ਉਹਨੂੰ ਨੌਕਰੀ ਮਿਲੀ ਕੁੜੀ ਨੂੰ।
ਦੱਸੋ, 100 ਕਰੋ।
ਉਹ ਮਿਲ ਜੂਗੀ ਜੀ।
ਤੇ ਨਾ ਹੀ ਉਹਨਾਂ ਨੂੰ ਕੁਝ ਫੰਡ ਮਿਲਿਆ ਜੀ।
ਫੰਡ ਕਰੋੜ ਰੁਪਈਆ ਦੇ ਕੇ ਤਾਂ ਆਏ ਨੇ।
ਮੁੱਖ ਮੰਤਰੀ ਨਹੀਂ ਜੀ, ਦੇਖੋ, ਘਰੇ ਚੈੱਕ ਦੇ ਕੇ ਆਏ ਆ।
ਨਹੀਂ ਆਏਗਾ ਜੀ। ਨਹੀਂ ਜੀ, ਮੈਨੂੰ ਪਤਾ, ਮੈਨੂੰ ਆ ਵੀਡੀਓ ਹੈ ਮੇਰੇ ਕੋਲ, ਆਈ ਸੁਬਾਹ ਹੀ ਆਈ ਹੈ।
ਕੋਈ ਗੱਲ ਨਹੀਂ, ਅਸੀਂ ਇਹ ਪਤਾ ਕਰਵਾ
ਇੱਕ ਨਾ ਜੀ, ਜਿਹੜੇ ਸਾਡੇ ਟਰੈਕਟਰ ਤੋੜੇ ਆ, ਹਾਂਜੀ, 21 22 ਟਰੈਕਟਰ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਉਹ ਟਰੈਕਟਰ ਦੀ ਭੰਨ ਤੋੜ ਹੋਈ। ਆਹ ਮੰਗ ਸਾਡੀ।
ਕੋਈ ਗੱਲ ਨਹੀਂ।
ਦੂਸਰੀ ਇੱਕ ਜੀ ਗੰਨਾ ਮਿਲ ਦਾ ਤੁਸੀਂ ਕਿਹਾ ਸੀਗਾ।
ਹਾਂਜੀ ਹਾਂਜੀ।
ਅਜੇ ਤੱਕ ਉਹ ਤਾਂ ਤੁਹਾਡਾ ਬਿਆਨ ਨਹੀਂ
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ।
ਹਾਂਜੀ।
ਅੱਜ ਤੁਹਾਨੂੰ 2 ਸਾਲ ਹੋ ਗਏ ਸੱਤਾ 'ਚ।
ਹਾਂਜੀ ਹਾਂਜੀ।
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਠੀਕ ਹੈ ਜੀ।
ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ, ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ, ਮੈਂ ਆਪਦੇ ਸਾਈਨਾਂ ਨਾਲ ਕੀਤੀ ਹੈ।
ਤੂੰ ਇੱਧਰ ਹੀ ਆ ਜਾ।
ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੀ ਆ। ਆਪਣੀ ਗੁਰਦਾਸਪੁਰ ਦੀ ਮਿੱਲ ਦੇ ਵਿੱਚ 200 ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ, ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ, ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਪਲਾਟ ਕਰਤੇ ਸੀ ਪੁੱਡਾ ਨੇ, ਅਸੀਂ ਮੁੱਖ ਮੰਤਰੀ ਸਾਹਿਬ ਨੇ ਸਾਈਨ ਕਰਕੇ ਉਹਦੇ ਰਕਾਤਾ ਵੀ ਇੱਥੇ ਦੁਬਾਰਾ ਸ਼ੂਗਰ ਮਿਲ ਚਲਾਉਣੀ ਆ। ਤੇ ਤੁਹਾਡੇ ਨਾਲ ਵਾਅਦਾ, ਹਲੇ 3 ਸਾਲ ਸਰਕਾਰ ਦੇ ਪਏ ਆ, ਸ਼ੂਗਰ ਮਿਲ ਚਲਾ ਕੇ ਉਹਨਾਂ ਕਿਹਾ ਸੀ ਜੇ ਕੰਮ ਕਰਾਂਗੇ ਤਾਂ ਵੋਟ ਮੰਗਣ ਆਵਾਂਗੇ, ਨਹੀਂ ਨਹੀਂ ਆਉਂਦੇ।
3 ਸਾਲਾਂ 'ਚ ਚਲਾ ਰਹੇ ਹੋ ਜੀ?
ਇੱਕ ਨਸ਼ੇ ਦਾ ਕੀ ਆਪਣਾ ਜੀ ਵਿਚਾਰਾ ਜੀ?
ਸਵਾਲ
ਸਾਹਿਬ, ਨਸ਼ੇ ਦਾ ਬਹੁਤ ਸ਼ਰੇਆਮ ਵੇਚੀ ਜਾਂਦਾ।
ਨਸ਼ੇ ਦਾ ਕੀ ਵਿਚਾਰਾ ਜੀ ਆਪਣਾ?
ਬਾਬਾ ਜੀ, ਮੇਰੀ ਗੱਲ ਸੁਣੋ।
ਹਾਂਜੀ।
ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਤੁਹਾਨੂੰ ਨਹੀਂ ਪਤਾ ਜੀ?
ਨਹੀਂ, ਵੇਖੋ, ਇਉਂ ਨਾ ਕਹੋ, ਇਉਂ ਨਾ ਕਹੋ ਤੁਹਾਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਤੁਸੀਂ ਦੱਸੋ ਕੌਣ ਵੇਚਦਾ?
ਬੋਲ ਬੇਨਤੀ ਸੁਣ ਲਓ।
ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ?
ਸਰ, ਬੇਨਤੀ ਸੁਣ ਲਓ ਪਹਿਲਾਂ।
ਅੱਛਾ ਜੀ।
ਚੰਨੀਏ ਵੇਚਦੇ,
ਤੁਹਾਡੀ ਜਿਹੜੀ
ਜਿਹੜੇ ਬੰਦੇ ਹਿੱਸਾ ਪਾਉਂਦੇ ਉਹ ਵੇਚਦੇ ਆ ਜੀ।
ਬਾਈ ਜੀ, ਨਾਂ ਦੱਸੋ।
ਸਰਜ ਸਿੰਘ ਦੱਸੀ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ।
ਕੌਣ ਛੁਡਾ ਕੇ ਦੇਖੋ, ਮੇਰੀ ਬੇਨਤੀ
ਇੱਕੋ ਗੱਲ, ਇੱਕੋ।
ਵੇਖੋ, ਬਹੁਤ ਮੰਦਾ ਹਾਲ ਆ।
ਦੇਖੋ, 600 ਕਰੋੜ ਦਾ ਆਪਾਂ ਚਿੱਟਾ ਨਸ਼ਾ ਫੜਿਆ, 600 ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ। ਦੇਖੋ, ਜਿਹੜਾ ਸਰਕਾਰ ਕਰ ਸਕਦੀ, ਕੱਲ ਰਿਪੋਰਟ ਆਈ ਹੈ, 600 ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ 2 ਸਾਲਾਂ
ਇਹ ਬੰਦੇ ਭੇਜੋ, ਵੇਖ ਲਓ, ਸਰਿੰਜਾਂ ਭਰ ਕੇ ਰੱਖੀਆਂ, 100 ਦੀ ਲੋੜ।
ਸਰ,
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਇੱਕ ਸਵਾਲ ਹੋਰ ਹੈ।
ਬੰਦਾ ਵੀ ਫੜਿਆ ਕਿ ਨਸ਼ਾ ਹੀ ਫੜਿਆ ਜੀ ਇਕੱਲਾ?
ਦੱਸੋ ਬਾਈ।
ਇੱਕ ਸਵਾਲ ਹੋਰ ਹੈ, ਜਦੋਂ ਪਿਛਲਾ ਐਮਐਲਏ ਸੀ, ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਆ, ਗੁੰਡਾ ਟੈਕਸ ਆ।
ਹਾਂਜੀ ਹਾਂਜੀ। ਹਾਂ ਹਾਂ
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ?
ਦਿਖਾ ਦਿਓ, ਰੱਸਾ ਲੱਗਾ ਦਿਖਾ ਦਿਓ।
ਰੱਸਾ ਚੱਲੀ ਜਾਂਦਾ?
ਬਿਲਕੁਲ ਨਹੀਂ, ਮੈਂ ਪਰਸੋਂ ਲੰਘ ਕੇ ਆਇਆ।
ਲੰਘਣ ਵਾਲੇ ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ
ਤੁਹਾਨੂੰ ਤਾਂ ਰੋਡ ਟੈਕਸ ਮਾਫ ਆ ਜੀ।
ਅੱਗੇ ਰੱਸਾ ਲੱਗਾ ਐਵੇਂ ਨਾ ਯਾਰ। ਦੇਖੋ, ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ ਨਾ? ਆਹ ਸੜਕ ਆਹ ਬਣ ਰਹੀ ਹੈ 950 ਕਰੋੜ ਦੀ।
ਸਾਰੇ ਚੌਂਕ 2 ਘੰਟੇ ਦਾ ਜਾਮ ਲਾਇਆ ਸੀ, ਮੁੜ ਕੇ 3 ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਹਾਂ, ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਕਿਹਾ ਜਦੋਂ ਦੁਬਾਰਾ ਉੱਥੇ ਆਏ।
ਯਾਰ, ਮੇਰੀ ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ, ਬਿਲਕੁਲ ਤੂੰ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਦੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਮੇਰੀ ਗੱਲ ਸੁਣੋ। ਆਹ ਸਾਰੇ ਲੋਕ ਜਿਹੜੇ ਖੜੇ ਨਿੰਦਕ ਹੀ ਆਈ।
ਯਾਰ, ਜਦੋਂ ਤੁਸੀਂ ਜਾਣਬੁੱਝ ਕੇ ਕਿਸੇ ਨੂੰ ਖਰਾਬ ਕਰੋਗੇ, ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, 20 20 ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ।
ਸਰ, ਬਾਅਦ ਚ ਸ਼ੁਰੂ ਹੋਈ ਆ।
ਫਿਰ ਐਵੇਂ ਧਰਨੇ ਲਾਉਣ ਦਾ ਨਹੀਂ, ਬਿਲਕੁਲ ਉਸ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਆ।
ਪਹਿਲਾਂ ਅਸੀਂ ਮੇਰੀ ਗੱਲ ਸੁਣੋ।
ਹਾਂ, ਐ ਨਾ ਕਰਿਆ ਕਰੋ।
ਘੰਟਿਆਂ ਦਾ ਧਰਨਾ ਲਾਇਆ, ਉਸ ਤੋਂ ਬਾਅਦ
ਗੱਲ ਪਤਾ ਕੀ ਹੈ ਜੀ? ਗੱਲ ਸੁਣੋ।
ਯਾਰ, ਐਵੇਂ ਨਾ ਬਿਨਾਂ ਲੋੜ ਤੋਂ ਹਾਂ।
ਜਦਾਈ ਦੀ ਗੱਲ ਨਹੀਂ। ਪਹਿਲਾਂ ਤੁਸੀਂ ਹੋਰ ਉਹਨਾਂ ਦੇ ਮਗਰੋਂ ਬਦਲ ਜਾਂਦੇ ਹੁੰਦੇ ਆ।
ਨਹੀਂ, ਨਹੀਂ, ਨਹੀਂ।
ਹਾਂ, ਤੁਹਾਡੀ ਆਵਾਜ਼ ਬਦਲੀ ਨਹੀਂ ਹੋਣਾ। ਸਵਾਲ ਸਾਡੇ ਇਹ ਸੀ ਜੀ, ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਹੋਇਆ ਖਨੌਰੀ ਬਾਰਡਰ ਤੇ ਜੋ ਟਰੈਕਟਰ ਭੰਨੇ ਗਏ, ਉਹਨਾਂ ਦਾ ਕੋਈ ਇਹਨਾਂ ਨੇ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਦੂਜਾ ਸ਼ੁਭਕਰਨ ਦੀ ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਗਈ, ਕੋਈ ਨੌਕਰੀ ਨਹੀਂ ਮਿਲੀ। ਜੋ ਪਹਿਲਾਂ ਇਹਨਾਂ ਨੇ ਸੇਖੋਂ ਸਾਹਿਬ ਨੇ ਸੱਤਾ 'ਚ ਆਉਣ ਤੋਂ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋਏ। ਅੱਜ ਤੱਕ ਬੀਬੀਆਂ ਭੈਣਾਂ ਨੂੰ 1000 ਰੁਪਏ ਦਾ ਕੀ 100 ਰੁਪਈਆ ਵੀ ਨਹੀਂ ਆਇਆ ਉਹਨਾਂ ਦੇ ਖਾਤੇ ਵਿੱਚ, ਜਿਹੜੇ ਨੇ ਵਾਅਦੇ ਕੀਤੇ ਸੀ। ਨਸ਼ੇ ਦਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ, ਉਹ ਇਹਨਾਂ ਨੇ ਹਜੇ ਤੱਕ ਬੰਦ ਨਹੀਂ ਕੀਤਾ, ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਕਰ ਦਿਆਂਗੇ।
ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਕਿੰਨਾ ਕੁ ਵਿਕਦਾ ਔਰ ਤੁਸੀਂ ਵਿਧਾਇਕ ਨੂੰ ਕੀ ਕਿਹਾ?
ਪਹਿਲਾਂ ਨਾਲੋਂ ਵੱਧ ਵਿਕਦਾ ਜੀ। ਉਹਨਾਂ ਨੇ ਕੋਈ ਸਾਨੂੰ ਜਵਾਬ ਦਿੱਤਾ ਹੀ ਨਹੀਂ ਜੀ।
ਕੋਈ ਸੁਣਵਾਈ
ਗੋਲਮੋਲ ਕਰਦੇ ਸਹੀ।
ਗੋਲਮੋਲ ਕੀਤਾ ਜੀ।
ਅਸੀਂ ਤਾਂ ਇਹ ਆਨੇ ਆ ਵੀ ਜਿਹੜਾ ਅਸੀਂ ਖਨੌਰੀ ਬਾਰਡਰ ਤੇ ਸਾਡੇ ਟਰੈਕਟਰ ਤੋੜੇ ਸੀ, ਅਜੇ ਤਾਈਂ ਸਰਕਾਰ ਨੇ ਨਾ ਉਹਦੀ ਕੋਈ FIR ਦਰਜ ਕਰੀ ਆ, ਨਾ ਉਹਦਾ ਕੋਈ ਮੁਆਵਜ਼ਾ ਦਿੱਤਾ। ਹਰਿਆਣਾ ਸਰਕਾਰ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ। ਜੋ ਸ਼ੁਭਕਰਨ ਉਹਦਾ 4 ਮਾਰਚ ਨੂੰ ਭੋਗ ਪੈ ਗਿਆ ਸੀ ਤੇ ਉਹਦਾ 21 ਦੂਜਾ 16 ਤਰੀਕ ਨੂੰ ਕੋਰਟ ਲੱਗਦਾ ਤੇ ਵਿੱਚੋਂ ਵੇਖ ਲਓ ਕਿੰਨੇ ਦਿਨ ਆਪਾਂ ਨੂੰ 12 ਦਿਨ ਮਿਲਦੇ ਆ। 12 ਦਿਨਾਂ 'ਚ ਨਾ ਤਾਂ ਉਹ ਨੌਕਰੀ ਦਿੱਤੀ ਉਹਦੀ ਭੈਣ ਨੂੰ, ਨਾ ਜਿਹੜਾ ਸਰਕਾਰ ਨੇ ਕਰੋੜ ਰੁਪਈਆ ਦਿੱਤਾ ਸੀ ਉਹ ਕਿਹਾ। ਅਜੇ ਤਾਈਂ ਕੋਈ ਗੱਲ ਨਹੀਂ ਸੁਣੀ।
ਚੰਨੀਆਂ ਦਾ ਨਸ਼ਾ ਸ਼ਰੇਆਮ ਵਿਕੀ ਜਾਂਦਾ ਜੀ। ਇਹ ਆਪ ਹੀ ਬੰਦੇ ਜਦੋਂ ਫੜ ਲੈਂਦੀ ਪੁਲਿਸ ਹੈ, ਰੋਡ ਤੇ ਕਰਨੇ ਆਉਣ ਦਿੰਦੇ, ਛਡਾ ਲਿਆਉਂਦੇ, ਇਹਨਾਂ ਦੇ ਬੰਦੇ ਛਡਾ ਕੇ ਲਿਆਉਂਦੇ ਆ ਝਾੜੂ ਵਾਲਿਆਂ ਦੇ ਬੰਦੇ। ਕੀਤਾ ਸੀ ਉਹਨੇ ਬੰਦ ਕੀਤਾ ਸੀ ਸਾਡਾ ਤੇ ਜੀ।
ਕਿਹੜੀ ਪਾਰਟੀ ਦੇ ਜਿਹੜੇ?
ਉਹ ਵੀ ਇਸੇ ਪਾਰਟੀ ਦੀ, ਝਾੜੂ ਦੀ ਪਾਰਟੀ ਦੇ ਜੀ, ਸ਼ਰੇਆਮ ਵੇਚੀ ਜਾਂਦੇ ਆ ਜੀ।
ਵਿਧਾਇਕ ਨੇ ਕੀ ਕਿਹਾ? ਉਹਨਾਂ ਦੇ ਬੰਦੇ ਨਹੀਂ ਛਡਾਉਂਦੇ?
ਨਹੀਂ ਛਡਾਉਂਦੇ ਉਹ।
ਵਿਧਾਇਕ ਸਰ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਗਿਆ।
ਦੋ ਚਾਰ ਵਾਰੀ ਗੱਲ ਵੀ ਹੋਈ ਹੈ।
ਵਿਧਾਇਕ ਨੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।